ਤੂੰ ਪੈਰਾਂ ਵਿੱਚ ਬਿਠਾਉਂਦਾ ਸੀ, ਇਹ ਪੈਰਾਂ ਦੇ ਵਿੱਚ ਬਹਿੰਦੇ ਨੇ। ਤੂੰ ਕੌਮ ਲਈ ਜਿੰਦੜੀ ਵਾਰ ਗਿਆ, ਇਹ ਕੁਰਸੀਆਂ ਖਾਤਰ ਖਹਿੰਦੇ ਨੇ। ਤੂੰ ਲੋਹਾ ਸੋਨਾ ਕਰ ਦਿੱਤਾ, ਕਿ ਇਹ ਵੀ ਤੇਰੇ ਪਾਰਸ ਨੇ। ਸੱਚ ਦੱਸੀ ਖਾਂ ਜਰਨੈਲ ਸਿੰਘਾ ਕਿ ਤੇਰੇ ਵਾਰਸ ਨੇ। ਅੱਜ ਵੀਹਵੀਂ ਸਦੀ ਦੇ ਮਹਾਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਲੁਕਾਈ ਕਿਵੇਂ ਯਾਦ ਕਰਦੀ ਏ? ਵਿਦਵਾਨ ਦਾ ਕਥਨ ਹੈ, ਕਹਿੰਦਾ ਸੁਣ ਕੂਕਾਂ ਪੰਥ ਦੀਆਂ ਮੁੜਿਆ ਭਿੰਡਰਾਂ ਵਾਲਿਆ ਸ਼ੇਰਾ।
ਕਿੰਜ ਬਦਲ ਹਾਲਾਤ ਗਏ, ਕੈਸਾ ਵਕਤ ਕੌਮ ਤੇ ਆਇਆ, ਗੱਲ ਸਮਝੋ ਬਾਹਰ ਦਿਸੇ, ਕਿਸ ਨੂੰ ਜਾਵੇ ਦਰਦ ਸੁਣਾਇਆ।
ਤੱਕ ਰੋਂਦੀ ਗੈਰਤ ਨੂੰ ਮੁੜ ਮੁੜ ਆਉਂਦਾ ਚੇਤਾ ਤੇਰਾ, ਸੁਣ ਕੂਕਾਂ ਪੰਥ ਦੀਆਂ ਮੁੜਿਆ ਭਿੰਡਰਾਂ ਵਾਲਿਆ ਸ਼ੇਰਾ।
ਕੁਰਸੀ ਦੇ ਲਾਲਚੀਆਂ ਗਹਿਣੇ ਅਣਖ ਕੌਮ ਦੀ ਪਾਤੀ, ਕੁਰਸੀ ਦੇ ਸੁੱਖ ਬਦਲੇ ਆ ਪਗੜੀ ਦੁਸ਼ਮਣ ਹੱਥ ਫੜਾਤੀ।
ਹੁਣ ਗਰਜ ਲੀਡਰਾਂ ਨੇ ਕਿਵੇਂ ਮੱਲਿਆ ਚਾਰ ਚਫੇਰਾ, ਸੁਣ ਕੂਕਾਂ ਪੰਥ ਦੀਆਂ ਮੁੜਿਆ ਭਿੰਡਰਾਂ ਵਾਲਿਆ ਸ਼ੇਰਾ।
ਇੱਕ ਲੋਟੋ ਸਰਸੇ ਦਾ ਉਹ ਕਲਗੀ ਵਾਂਗ ਗੁਰਾਂ ਦੇ ਲਾਵੇ, ਇੱਕ ਲੋਟੋ ਸਰਸੇ ਦਾ ਉਹ ਕਲਗੀ ਵਾਂਗ ਗੁਰਾਂ ਦੇ ਲਾਵੇ, ਡਰਦਾ ਨਹੀਂ ਬਦੀਆਂ ਤੋਂ ਉਹ ਸਾਡੀ ਹੱਥ ਇੱਜ਼ਤ ਨੂੰ ਪਾਵੇ।
ਤੱਕ ਸੁੱਤਿਆਂ ਬੱਬਰਾਂ ਨੂੰ ਪਾਇਆ ਆਣ ਗੁਜ਼ਾਰਾ ਘੇਰਾ, ਸੁਣ ਕੂਕਾਂ ਪੰਥ ਦੀਆਂ ਮੁੜਿਆ ਭਿੰਡਰਾਂ ਵਾਲਿਆ ਸ਼ੇਰਾ।
ਤੇ ਸਾਧ ਗਵਾਨੀ ਦਾ ਜਿਸ ਨੂੰ ਕਹਿਣ ਲੋਕ ਪਨਿਆਰਾ, ਕਰ ਹੇਠੀ ਸਤਿਗੁਰ ਦੀ ਉਹ ਜਿਉਂਦਾ ਅੱਜ ਤੱਕ ਹੈ ਹਤਿਆਰਾ।
ਗੱਲ ਬਹੁਤ ਨਮੋਸ਼ੀ ਦੀ ਉਸ ਨੂੰ ਸੋਧੇ ਕੌਣ ਦਲੇਰਾ, ਸੁਣ ਕੂਕਾਂ ਪੰਥ ਦੀਆਂ ਮੁੜਿਆ ਭਿੰਡਰਾਂ ਵਾਲਿਆ ਸ਼ੇਰਾ।
ਇੱਕ ਕੋਲ ਜਲੰਧਰ ਦੇ, ਇੱਕ ਕੋਲ ਜਲੰਧਰ ਦੇ ਬੈਠਾ ਆਸ਼ੂ ਤੋਸ਼ ਬਿਹਾਰੀ, ਗੱਲ ਕਰਕੇ ਲਾਈਟਾਂ ਦੀ ਉਹ ਲੁੱਟ ਕੇ ਖਾ ਗਿਆ ਦੁਨੀਆ ਸਾਰੀ।
ਰਾਹ ਭਾਲੇ ਦਿਸਦਾ ਨੀ, ਛਾਇਆ ਚਾਰੇ ਪਾਸੇ ਹਨੇਰਾ, ਸੁਣ ਕੂਕਾਂ ਪੰਥ ਦੀਆਂ ਮੁੜਿਆ ਭਿੰਡਰਾਂ ਵਾਲਿਆ ਸ਼ੇਰਾ।
ਅਸ਼ਲੀਲ ਗਾਉਣ ਵਾਲਿਆਂ ਨੇ ਛੱਡੀ ਨਹੀਂ ਕਸਰ ਕੋਈ ਬਾਕੀ, ਸਿਰ ਝੁਕਦੇ ਸ਼ਰਮਾਂ ਨਾ ਹੱਦੋਂ ਵੱਧ ਗਈ ਬਦ ਇਤਫਾਕੀ।
ਓ ਖੰਭ ਤੋੜ ਸ਼ਿਕਾਰੀ ਨੇ ਤੇ ਪਾਲਿਆ ਪਿੰਜਰੇ ਆਣ ਬਟੇਰਾ। ਹੋ ਖੰਭ ਤੋੜ ਸ਼ਿਕਾਰੀ।
ਨੇ ਪਾ ਲਿਆ ਪਿੰਜਰੇ ਆਣ ਬਟੇਰਾ, ਸੁਣ ਕੂਕਾਂ ਪੰਥ ਦੀਆਂ, ਮੁੜਿਆ ਭਿੰਡਰਾਂ ਵਾਲਿਆ ਸ਼ੇਰਾ।
ਦੁੱਖ ਸੁਣ ਕੇ ਦੁਖੀਆਂ ਦੇ ਕਿਤੇ ਬਣ ਕੇ ਰਹਿਬਰ ਆ ਜਾ। ਦੁੱਖ ਸੁਣ ਕੇ ਦੁਖੀਆਂ ਦੇ ਕਿਤੇ ਬਣ ਕੇ ਰਹਿਬਰ ਆ ਜਾ। ਭਾਗੋਵਾਲ ਕਵੀਸ਼ਰ ਕਹਿ ਕੇ ਟੀਕਾ ਅਣਖ ਦਾ ਲਾ ਜਾ। ਓ ਭਾਗੋਵਾਲ ਕਵੀਸ਼ਰ ਕਹਿ ਆ ਕੇ ਟੀਕਾ ਅਣਖ ਦਾ ਲਾ ਜਾ।
ਲਿਖ ਬੋਲ ਹਕੀਕਤ ਦੇ, ਭਾਗੋ ਵਾਲੀਆ ਨਾ ਕਰ ਦੇਰਾ, ਸੁਣ ਕੂਕਾਂ ਪੰਥ ਦੀਆਂ, ਮੁੜਿਆ ਭਿੰਡਰਾਂ ਵਾਲਿਆ ਸ਼ੇਰਾ। ਸੁਣ ਕੂਕਾਂ ਪੰਥ ਦੀਆਂ, ਮੁੜਿਆ ਭਿੰਡਰਾਂ ਵਾਲਿਆ ਸ਼ੇਰਾ।